ਇਹ ਔਰਤ ਨੇ ਤਾਂ ਸ਼ਾਇਦ ਸੋਚਿਆ ਵੀ ਨਹੀਂ ਹੋਣਾ ਕਿ ਮੈਨੂੰ ਛੋਟੀ ਜਿਹੀ ਗਲਤੀ ਬਦਲੇ ਐਡੀ ਵੱਡੀ ਸਜ਼ਾ ਮਿਲੂਗੀ। ਸ਼ਾਇਦ ਕੁਝ ਲੋਕ ਤਾਂ ਇਸ ਗੱਲ ਨੂੰ ਕੋਈ ਗਲਤੀ ਵੀ ਨਾ ਮੰਨਣ। ਉਸ ਔਰਤ ਨੂੰ ਤਾਂ ਸਜ਼ਾ ਮਿਲਣੀ ਹੀ ਮਿਲਣੀ ਸੀ, ਪਰ ਜਿਹੜੀਆਂ ਵਿਚਾਰੀਆਂ ਧੀਆਂ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ, ਭੋਰਾ ਭੋਰਾ ਬਾਲੜੀਆਂ ਸੀ, ਉਹਨਾਂ ਨੂੰ ਵੀ ਇਸ ਕਦਰ ਮੌਤ ਦੇ ਘਾਟ ਉਤਾਰਿਆ ਜਾਊਗਾ, ਉਹਨਾਂ ਨੇ ਤਾਂ ਸ਼ਾਇਦ ਔਰਤ ਨੇ ਤਾਂ ਕਦੇ ਸੋਚਿਆ ਵੀ ਨਾ ਹੋਵੇ। ਆਹ ਦੇਖੋ, ਇੱਕ ਪਤੀ ਦੀ ਘਟੀਆ ਕਰਤੂਤ ਕਿ ਉਹਦੇ ਘਰ ਵਾਲੀ ਬੁਰਕਾ ਪਹਿਨ ਕੇ ਆਪਣੇ ਮਾਪੇ ਨਹੀਂ ਗਈ। ਇਸ ਗੱਲ ਤੋਂ ਇੰਨਾ ਨਾਰਾਜ਼ ਸੀ, ਇੰਨਾ ਗੁੱਸੇ ਦੇ ਵਿੱਚ ਆ ਗਿਆ, ਇੰਨਾ ਬੁਖਲਾ ਗਿਆ ਆਦਮੀ ਕਿ ਉਹਨੇ ਆਪਣੀ ਘਰ ਵਾਲੀ ਦਾ ਕਤਲ ਹੀ ਕਰ ਦਿੱਤਾ। ਇੱਕ ਨਿੱਕੀ ਜਿਹੀ ਗਲਤੀ ਬਦਲੇ ਉਹਨੂੰ ਐਡੀ ਵੱਡੀ ਸਜ਼ਾ ਦਿੱਤੀ ਤੇ ਨਾਲ ਹੀ ਉਹਦੀਆਂ ਦੋ ਧੀਆਂ ਨੂੰ ਮੌਤ ਦੇ ਘਾਟ ਉਤਾਰ ਕੇ ਉਸ ਵਿਅਕਤੀ ਨੇ ਉਹਨਾਂ ਨੂੰ ਇੱਕ ਟੋਆ ਪੁੱਟ ਕੇ ਉਹਦੇ ਅੰਦਰ ਦੱਬ ਦਿੱਤਾ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਦੋਸਤੋ। ਇਹ ਘਟਨਾ ਯੂਪੀ ਤੋਂ ਸਾਹਮਣੇ ਆ ਰਹੀ ਆ, ਉੱਤਰ ਪ੍ਰਦੇਸ਼ ਦੇ ਸ਼ਾਮਲੀ ਤੋਂ ਇਹ ਘਟਨਾ ਸਾਹਮਣੇ ਆ ਰਹੀ ਆ। ਦੱਸਿਆ ਜਾ ਰਿਹਾ ਕਿ ਇੱਕ ਔਰਤ ਜਿਹਦੇ ਮਨਸੂਰਪੁਰ ਮਾਪੇ ਸੀ, ਆਪਣੇ ਪਤੀ ਨੂੰ ਕਹਿੰਦੀ ਆ, ਜਿਹੜਾ ਉਹਦਾ ਪਤੀ ਆ ਉਹ ਇੱਕ ਹੋਟਲ ਤੇ, ਕਿਸੇ ਢਾਬੇ ਤੇ ਕੰਮ ਕਰਦਾ ਸੀ ਰੋਟੀ ਪਾਣੀ ਬਣਾਉਣ ਦਾ। ਤਾਂ ਦੱਸਿਆ ਜਾ ਰਿਹਾ ਕਿ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਮੈਨੂੰ ਕੁਝ ਕੁ ਪੈਸੇ ਚਾਹੀਦੇ ਆ, ਮੈਨੂੰ ਪੈਸੇ ਦੇ ਦੇ। ਤਾਂ ਪਤੀ ਕਹਿੰਦਾ ਵੀ ਮੈਂ ਉਹਨੂੰ ਕਹਿੰਦਾ ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ, ਉਹਨੂੰ ਜਵਾਬ ਦੇ ਦਿੰਦਾ। ਉਹਨਾਂ ਦੇ ਦੋਵਾਂ ਵਿੱਚ ਕਹਾ ਸੁਣੀ ਵੀ ਹੁੰਦੀ ਆ, ਲੜਾਈ ਹੁੰਦੀ ਆ, ਪਤਨੀ ਨਾਰਾਜ਼ ਹੋ ਜਾਂਦੀ ਆ। ਤਾਂ ਪਤਨੀ ਆਪਣੇ ਇੱਕ ਛੋਟੀ ਬੱਚੀ ਨੂੰ, ਜਿਹੜੀ 6 ਸਾਲਾਂ ਦੀ ਦੱਸੀ ਜਾ ਰਹੀ ਹੈ, ਉਹਨੂੰ ਲੈ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਆ। ਤਾਂ ਪਤੀ ਫਿਰ ਮਹੀਨੇ ਕੁ ਬਾਅਦ ਉਹਨੂੰ ਪੇਕਿਆਂ ਤੋਂ ਲੈ ਆਉਂਦਾ ਵਾਪਸ। ਤਾਂ ਜਦੋਂ ਹੁਣ ਕੁਝ ਕੁ ਟਾਈਮ ਹੋ ਗਿਆ ਸੀ ਉਹਨੂੰ ਆਪਣੇ ਪੇਕਿਆਂ ਤੋਂ ਵਾਪਸ ਆਈ, ਤਾਂ ਪਤੀ ਗੁੱਸੇ ਦੇ ਵਿੱਚ ਸੀ, ਕਹਿੰਦਾ ਵੀ ਜਿੱਦਣ ਇਹ ਆਪਦੇ ਪੇਕੀ ਗਈ ਆ ਉੱਦਣ ਗੁੱਸੇ ਦੇ ਵਿੱਚ ਗਈ ਆ, ਬੁਰਕਾ ਵੀ ਨਹੀਂ ਪਾ ਕੇ ਗਈ, ਤੇ ਮੇਰੇ ਦਿਮਾਗ ਵਿੱਚ ਇਹ ਸੀ ਕਿ ਇਹ ਕੋਈ ਨਾ ਕੋਈ ਚੱਕਰ ਆ, ਇਹ ਬੁਰਕਾ ਕਾਹਤੋਂ ਨਹੀਂ ਪਾ ਕੇ ਗਈ। ਐਵੇਂ ਇੱਕ ਸ਼ੱਕ ਦਾ ਕੀੜਾ, ਇੱਕ ਵਹਿਮ ਦਾ ਕੀੜਾ ਪਤੀ ਦੇ ਦਿਮਾਗ ਦੇ ਵਿੱਚ ਚਲਾ ਗਿਆ ਕਿ ਮੇਰੀ ਇਹ ਇੱਜ਼ਤ ਨਹੀਂ ਕਰਦੀ, ਇਸੇ ਕਰਕੇ ਹੁਣ ਬੁਰਕਾ ਨਹੀਂ ਪਾ ਕੇ ਗਈ। ਤਾਂ ਪਤੀ ਕੀ ਕਰਦਾ, ਆਪਦੇ ਘਰ ਵਾਲੀ ਨੂੰ ਵਾਪਸ ਲੈ ਆਉਂਦਾ ਤੇ ਫੇਰ ਉਹਦੇ ਦਿਮਾਗ ਦੇ ਵਿੱਚ ਸੀ ਕਿ ਮੈਂ ਹੁਣ ਇਹਨੂੰ ਜਿੰਦਾ ਨਹੀਂ ਛੱਡਣਾ, ਮੈਂ ਤਾਂ ਇਹਨੂੰ ਕਤਲ ਹੀ ਕਰਨਾ। ਤਾਂ ਪਤੀ ਕੀ ਕਰਦਾ, 6 ਦਿਨ ਪਹਿਲਾਂ ਘਰ ਦੇ ਅੰਦਰ ਕਹਿੰਦਾ ਕਿ ਮੈਂ ਟੋਇਲਟ ਬਣਵਾਉਣੀ ਆ, ਇਸੇ ਕਰਕੇ ਉਹ ਜਿਹੜਾ ਸੈਪਟਿਕ ਟੈਂਕ ਹੁੰਦਾ, ਜਿਹੜਾ ਫਾਲਤੂ ਵੇਸਟ ਪਾਣੀ ਵਾਲਾ ਟੈਂਕ ਹੁੰਦਾ, ਗੰਦੇ ਪਾਣੀ ਵਾਲਾ, ਤਾਂ ਉਹ ਟੈਂਕ ਵਾਸਤੇ ਟੋਆ ਪਟਵਾਉਂਦਾ ਧਰਤੀ ਦੇ ਅੰਦਰ ਬਹਾਨੇ ਨਾਲ 6 ਦਿਨ ਪਹਿਲਾਂ। ਤੇ ਫੇਰ ਇੱਕ ਕੱਟਾ, ਜਿਹੜਾ ਨਜਾਇਜ਼ ਹਥਿਆਰ ਜਿਹਨੂੰ ਕਹਿੰਦੇ ਆ, ਕੋਈ ਪਿਸਤੌਲ, ਉਹ ਲੈ ਆਉਂਦਾ।
ਤੇ ਉਹਦੇ ਨਾਲ ਉਹ ਆਪਣੀ ਘਰ ਵਾਲੀ ਨੂੰ ਰਾਤ ਨੂੰ ਕਹਿੰਦਾ ਕਿ ਮੈਨੂੰ ਚਾਹ ਚਾਹੀਦੀ ਹੈ। ਜਦੋਂ ਬੱਚੇ ਸੌਂ ਜਾਂਦੇ ਆ, ਪੰਜ ਬੱਚੇ ਆ ਇਹਨਾਂ ਦੇ, ਤਿੰਨ ਕੁੜੀਆਂ ਤੇ ਦੋ ਪੁੱਤ। ਜਦੋਂ ਬੱਚੇ ਸੌਂ ਜਾਂਦੇ ਆ ਤੇ ਆਪਣੇ ਘਰ ਵਾਲੀ ਨੂੰ ਬੁਲਾਉਂਦਾ ਚਾਹ ਦੇ ਬਹਾਨੇ ਕਿ ਮੈਂ ਚਾਹ ਪੀਣੀ, ਮੈਨੂੰ ਚਾਹ ਬਣਾ ਕੇ ਦੇ। ਉਹ ਵਿਚਾਰੀ ਅਣਭੋਲ, ਉਹਨੂੰ ਤਾਂ ਚਿੱਤ ਚੇਤਾ ਵੀ ਨਹੀਂ ਸੀ ਵੀ ਚਲੋ ਲੜਾਈ ਹੋਈ, ਦੋਵਾਂ ਵਿੱਚ ਸੁਲ੍ਹਾ ਸਫਾਈ ਹੋ ਗਈ, ਸਭ ਠੀਕ ਆ। ਤਾਂ ਉਹ ਉਹਦੇ ਵਾਸਤੇ ਚਾਹ ਬਣਾਉਣ ਵਾਸਤੇ ਜਦੋਂ ਜਾਂਦੀ ਆ ਤੇ ਪਤੀ ਉਹਨੂੰ ਪਿੱਛੋਂ ਲਿਜਾ ਕੇ ਗੋਲੀ ਮਾਰ ਦਿੰਦਾ। ਜਦੋਂ ਉਹਦੇ ਗੋਲੀ ਵੱਜਦੀ ਆ, ਆਵਾਜ਼ ਹੁੰਦੀ ਆ, ਤਾਂ ਉਹਨਾਂ ਦੀ ਸਭ ਤੋਂ ਵੱਡੀ ਕੁੜੀ ਜਿਹੜੀ 14 ਸਾਲਾਂ ਦੀ ਜਿਹਦੀ ਉਮਰ ਆ, ਉਹ ਭੱਜ ਕੇ ਆਉਂਦੀ ਆ, ਵੇਂਹਦੀ ਆ ਵੀ ਕਿੱਥੇ ਖੜਕਾ ਹੋਇਆ, ਤਾਂ ਪਿਤਾ ਉਹਨੂੰ ਵੀ ਗੋਲੀ ਮਾਰ ਦਿੰਦਾ। ਤਾਂ ਫੇਰ ਕੀ ਹੁੰਦਾ, ਜਦੋਂ ਉਹ ਆਪਣੀ 14 ਸਾਲਾਂ ਦੀ ਧੀ ਨੂੰ ਗੋਲੀ ਮਾਰਦਾ ਤਾਂ ਜਿਹੜੀ ਸਭ ਤੋਂ ਛੋਟੀ ਧੀ 6 ਸਾਲਾਂ ਦੀ ਮਾਸੂਮ ਬਾਲੜੀ ਸੀ, ਉਹ ਵੀ ਉੱਠ ਪੈਂਦੀ ਆ। ਤਾਂ ਜਦੋਂ ਉਹ ਉੱਠ ਕੇ ਆਉਂਦੀ ਆ, ਪਿਤਾ ਉਹਦਾ ਗਲਾ ਘੁੱਟ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ। ਦੂਸਰੇ ਬੱਚੇ ਜਿਹੜੇ ਸੁੱਤੇ ਰਹਿੰਦੇ ਆ, ਉਹ ਜਾਗਦੇ ਨਹੀਂ ਤੇ ਉਹਨਾਂ ਨੂੰ ਪਿਤਾ ਕੁਛ ਨਹੀਂ ਕਰਦਾ। ਉਹਦੇ ਵਿੱਚ ਇੱਕ ਧੀ ਤੇ ਦੋ ਪੁੱਤ ਉਹਦੇ ਸੁੱਤੇ ਰਹਿੰਦੇ ਆ, ਉਹਨਾਂ ਨੂੰ ਜਾਗ ਨਹੀਂ ਆਉਂਦੀ। ਤਾਂ ਫਿਰ ਉਹ ਕੀ ਕਰਦਾ, ਟੋਆ ਉਹਨੇ ਪਹਿਲਾਂ ਹੀ ਘਰ ਦੇ ਅੰਦਰ ਔਰਤ ਨੂੰ ਦੱਬਣ ਵਾਸਤੇ ਪਹਿਲਾਂ ਹੀ ਟੋਇਲਟ ਦੇ ਬਹਾਨੇ ਪਟਾ ਲਿਆ ਸੀ। ਤਾਂ ਫਿਰ ਉਹ ਉਹਨਾਂ ਦੀਆਂ ਲਾਸ਼ਾਂ ਨੂੰ ਉਸ ਟੋਏ ਦੇ ਵਿੱਚ ਦੱਬ ਦਿੰਦਾ, ਰਾਤੇ ਰਾਤ ਉੱਤੇ ਮਿੱਟੀ ਪਾ ਦਿੰਦਾ। ਬੱਚੇ ਜਦੋਂ ਪੁੱਛਦੇ ਆ ਉਹਨਾਂ ਨੂੰ, ਸੁਬਾਹ ਆਪਣੀ ਮਾਂ ਦਿਖਾਈ ਨਹੀਂ ਦਿੰਦੀ ਵਿਹੜੇ ਦੇ ਵਿੱਚ, ਘਰ ਦੇ ਵਿੱਚ, ਉਹ ਪੁੱਛਦੇ ਆ ਕਿ ਮਾਂ ਕਿੱਥੇ ਆ? ਤਾਂ ਪਿਤਾ ਕਹਿ ਦਿੰਦਾ ਕਿ ਉਹ ਮੈਂ ਕਿਰਾਏ ਦਾ ਮਕਾਨ ਲਿਆ ਇੱਕ ਤੇ ਉਹਨੂੰ ਉੱਥੇ ਸ਼ਿਫਟ ਕਰਤਾ। ਬੱਚਿਆਂ ਨੂੰ ਹੁੰਦਾ ਕਿ ਸ਼ਾਇਦ ਇਵੇਂ ਹੋ ਗਿਆ ਹੋਵੇ, ਕਿਉਂਕਿ ਪਹਿਲਾਂ ਵੀ ਕੁਝ ਦਿਨ ਪਹਿਲਾਂ ਮਾਂ ਜਾ ਕੇ ਹੀ ਆਈ ਸੀ ਆਪਦੇ ਮਾਪੀਂ, ਇੱਕ ਮਹੀਨਾ ਉੱਥੇ ਰਹੀ ਸੀ ਤੇ ਉਹਨਾਂ ਨੂੰ ਐਂ ਸੀਗਾ ਵੀ ਸ਼ਾਇਦ ਹੁਣ ਵੀ ਮਾਂ ਚਲੀ ਗਈ ਹੋਵੇ ਘਰੋਂ ਕਿਸੇ ਕੰਮ ਵਾਸਤੇ। ਤਾਂ ਉਸ ਕੁੜੀ ਦਾ ਸਹੁਰਾ ਵਾਰ-ਵਾਰ ਆਪਦੇ ਪੁੱਤ ਤੋਂ ਪੁੱਛਦਾ ਕਿ ਮੇਰੀ ਨੂੰਹ ਰਾਣੀ ਕਿੱਥੇ ਆ? ਸ਼ਾਇਦ ਉਹ ਆਪਦੇ ਪੁੱਤ ਦਾ ਸੁਭਾਅ ਜਾਣਦਾ ਹੋਵੇ, ਸ਼ਾਇਦ ਉਹਨੂੰ ਪਤਾ ਹੋਵੇ, ਕਿਤੇ ਨਾ ਕਿਤੇ ਕੋਈ ਸ਼ੱਕ ਹੋਵੇ। ਤਾਂ ਉਹ ਜਦੋਂ ਉਹਨੂੰ ਆਪਦੇ ਪੁੱਤ ਦੀਆਂ ਗੱਲਾਂ 'ਤੇ ਜ਼ਿਆਦਾ ਯਕੀਨ ਨਹੀਂ ਹੁੰਦਾ, ਤਾਂ ਉਹ ਪਿਤਾ ਪੁਲਿਸ ਕੋਲੇ ਸ਼ਿਕਾਇਤ ਕਰ ਦਿੰਦਾ ਵੀ ਮੇਰੀ ਨੂੰਹ ਤੇ ਦੋ ਧੀਆਂ ਗਾਇਬ ਨੇ। ਤਾਂ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ 'ਚ ਲੱਗ ਜਾਂਦੀ ਆ। ਤਾਂ ਫਿਰ ਪੁਲਿਸ ਪਤੀ 'ਤੇ ਦਬਾਅ ਬਣਾਉਂਦੀ ਆ। ਪੁਲਿਸ ਨੂੰ ਸ਼ੱਕ ਹੁੰਦਾ ਉਹਦੀਆਂ ਹਰਕਤਾਂ ਤੋਂ ਕਿ ਸ਼ਾਇਦ ਇਹਨੇ ਹੀ ਕੁਛ ਕੀਤਾ ਹੋਵੇ। ਫਾਰੂਖ ਉਸ ਬੰਦੇ ਦਾ ਨਾਂ ਦੱਸਿਆ ਜਾ ਰਿਹਾ। ਤਾਂ ਫਿਰ ਪੁਲਿਸ ਉਹਦੇ ਤੋਂ, ਫਾਰੂਖ ਤੋਂ ਪੁੱਛਗਿੱਛ ਕਰਦੀ ਆ, ਦਬਾਅ ਬਣਾਉਂਦੀ ਆ ਉਹਦੇ 'ਤੇ ਵੀ ਤੂੰ ਦੱਸ ਤੇਰੇ ਘਰ ਵਾਲੀ ਕਿੱਥੇ ਆ? ਫਿਰ ਉਹ ਸਾਰੀ ਗੱਲ ਮੰਨ ਜਾਂਦਾ, ਕਹਿੰਦਾ ਮੈਨੂੰ ਐਂ ਹੋ ਗਿਆ ਸੀ ਵੀ ਮੇਰੇ ਘਰ ਵਾਲੀ ਹੈ ਮੇਰੇ ਨਾਲ ਲੜ ਕੇ ਪੇਕੇ ਚਲੀ ਗਈ, ਉਹ ਬੁਰਕਾ ਵੀ ਨਹੀਂ ਪਾ ਕੇ ਗਈ। ਤਾਂ ਉਹਨੇ ਆਪਣਾ ਪ੍ਰੈਸਟੀਜ ਇਸ਼ੂ ਇੱਕ ਹਿਸਾਬ ਨਾਲ ਬਣਾ ਲਿਆ, ਅਣਖ ਦਾ ਸਵਾਲ ਬਣਾ ਲਿਆ ਕਿ ਮੇਰੇ ਘਰ ਵਾਲੀ ਐਂ ਕਿਵੇਂ ਮੈਨੂੰ ਛੱਡ ਕੇ ਚਲੀ ਜਾਊਗੀ, ਬਿਨਾਂ ਬੁਰਕਾ ਪਾਏ ਚਲੀ ਜਾਊਗੀ। ਤੇ ਕਹਿੰਦਾ ਮੇਰੇ ਦਿਮਾਗ ਵਿੱਚ ਸੀ ਵੀ ਹੁਣ ਇਹਨੂੰ ਮੈਂ ਛੱਡਣਾ ਨਹੀਂ, ਇਹਨੂੰ ਮੈਂ ਮਾਰ ਦੇਣਾ।
ਤੇ ਮੈਂ ਸਾਰਾ ਕੁਝ ਸੋਚੇ ਸਮਝੇ ਤਰੀਕੇ ਦੇ ਨਾਲ ਕੀਤਾ। ਮਾਰਨਾ ਤਾਂ ਮੈਂ ਇਕੱਲੀ ਆਪਦੀ ਘਰ ਵਾਲੀ ਨੂੰ ਹੀ ਸੀ, ਪਰ ਕਿਉਂਕਿ ਮੇਰੀ ਵੱਡੀ ਧੀ ਉੱਠ ਖੜ੍ਹੀ, ਮੈਨੂੰ ਐਂ ਸੀਗਾ ਇਹ ਦੱਸੂ ਕਿ ਮੇਰੇ ਪਿਤਾ ਨੇ ਮੇਰੀ ਮਾਂ ਨੂੰ ਮਾਰਤਾ, ਮੈਂ ਫੜਿਆ ਜਾਊਂਗਾ, ਮੈਂ ਆਪਦੀ ਧੀ ਦਾ ਵੱਡੀ ਦਾ ਕਤਲ ਕਰਤਾ। ਫਿਰ ਮੈਨੂੰ ਐਂ ਹੋ ਗਿਆ ਵੀ ਛੋਟੀ ਉੱਠ ਖੜ੍ਹੀ, ਛੋਟੀ ਨੇ ਦੇਖ ਲਿਆ 6 ਸਾਲਾਂ ਦੀ, ਤਾਂ ਕਹਿੰਦਾ ਫਿਰ ਮੈਂ ਉਹਨੂੰ ਵੀ ਮਾਰਤਾ। ਤੇ ਮੈਂ ਐਵੇਂ ਕਰਕੇ ਤਿੰਨਾਂ ਮਾਵਾਂ ਧੀਆਂ ਨੂੰ ਮੌਤ ਦੇ ਘਾਟ ਉਤਾਰ ਕੇ ਟੋਏ ਦੇ ਵਿੱਚ ਦੱਬਤਾ। ਫਿਰ ਪੁਲਿਸ ਨੇ ਉਸ ਮੌਕੇ ਵਾਲੀ ਥਾਂ ਤੇ ਜਿੱਥੇ ਉਹ ਮਾਵਾਂ ਧੀਆਂ ਦੱਬੀਆਂ ਹੋਈਆਂ ਸੀ, ਘਰ ਦੇ ਅੰਦਰ ਸੈਪਟਿਕ ਟੈਂਕ ਵਾਲਾ ਜਿਹੜਾ ਉਹ ਟੋਆ ਸੀ, ਉਹਦੇ ਵਿੱਚੋਂ ਮਾਵਾਂ ਧੀਆਂ ਦੀਆਂ ਜਿਹੜੀਆਂ ਲਾਸ਼ਾਂ ਉਹ ਕੱਢੀਆਂ, ਪੋਸਟਮਾਰਟਮ ਵਾਸਤੇ ਉਹ ਭੇਜ ਦਿੱਤੀਆਂ। ਪੁਲਿਸ ਨੇ ਉਸ ਆਦਮੀ ਨੂੰ ਵੀ ਗ੍ਰਿਫਤਾਰ ਕਰ ਲਿਆ, FIR ਦਰਜ ਹੋ ਚੁੱਕੀ ਆ। ਪੁਲਿਸ ਦਾ ਕਹਿਣਾ ਕਿ ਉਸ ਵਿਅਕਤੀ ਨੇ ਆਪਣੀ ਸਾਰੀ ਇਹ ਕਾਲੀ ਕਰਤੂਤ ਕਬੂਲ ਕਰ ਲਈ ਆ ਸਾਡੇ ਕੋਲ, ਪਰ ਅਸੀਂ ਫੇਰ ਹੋਰ ਵੀ ਡੂੰਘਾਈ ਦੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਹਾਂ ਕਿ ਕੀ ਸਿਰਫ ਇੰਨੀ ਕੁ ਗੱਲ ਤੋਂ ਹੀ, ਉਹ ਤਾਂ ਕਹਿੰਦਾ ਕਿ ਮੇਰੀ ਅਣਖ ਦਾ, ਮੇਰੀ ਇੱਜ਼ਤ ਦਾ ਸਵਾਲ ਬਣ ਗਿਆ ਸੀ ਕਿ ਮੇਰੀ ਤਾਂ ਕਿਤੇ ਇੱਜ਼ਤ ਹੀ ਨਹੀਂ ਰਹਿ ਗਈ, ਮੇਰੇ ਘਰ ਵਾਲੀ ਬਿਨਾਂ ਬੁਰਕਾ ਪਹਿਨੇ ਆਪਦੇ ਮਾਪੇ ਚਲੀ ਗਈ। ਕਹਿੰਦੇ ਉਹ ਤਾਂ ਇਹ ਗੱਲ ਕਹਿ ਰਿਹਾ, ਕਹਿੰਦੇ ਪਰ ਅਸੀਂ ਇਸ ਪੂਰੇ ਮਾਮਲੇ ਦੀ ਹੋਰ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ ਕਿ ਕੀ ਸਿਰਫ ਇੰਨੀ ਕੁ ਗੱਲ ਹੀ ਆ ਕਿ ਇਹਦੇ ਨਾਲ ਜੁੜੇ ਹੋਰ ਵੀ ਮਾਮਲਾ, ਕੋਈ ਕਿਸੇ ਹੋਰ ਕਾਰਨ ਕਰਕੇ ਵੀ ਇਹਨੇ ਆਪਣੀ ਘਰ ਵਾਲੀ ਨੂੰ ਮੌਤ ਦੇ ਘਾਟ ਉਤਾਰਿਆ, ਇਹਦੇ ਪਿੱਛੇ ਕੋਈ ਹੋਰ ਮਕਸਦ ਤਾਂ ਨਹੀਂ ਸੀ ਇਹਦਾ ਜਿਹਨੂੰ ਪੂਰਾ ਕਰਨ ਵਾਸਤੇ ਇਹਨੇ ਆਪਣੀ ਘਰ ਵਾਲੀ ਨੂੰ ਮਾਰਿਆ ਹੋਵੇ। ਤਾਂ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਨਿਕਲ ਕੇ ਕੀ ਸਾਹਮਣੇ ਆਉਂਦਾ, ਉਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਇੰਨੀ ਕੁ ਨਿੱਕੀ ਜਿਹੀ ਗਲਤੀ ਵਾਸਤੇ, ਠੀਕ ਹੈ ਕਿ ਕਈ ਲੋਕ ਪਰਦਾ ਕਰਨ ਨੂੰ ਸਹੀ ਨਹੀਂ ਮੰਨਦੇ, ਜਿਵੇਂ ਸਾਡੇ ਸਿੱਖ ਧਰਮ ਵਿੱਚ ਸਾਡੀ ਗੁਰਬਾਣੀ ਨੇ, ਸਾਡੇ ਗੁਰੂ ਸਾਹਿਬਾਨ ਨੇ ਇਹ ਜਿਹੜੀਆਂ ਪ੍ਰਥਾਵਾਂ ਸੀ ਇਹਨਾਂ ਨੂੰ ਸਹੀ ਨਹੀਂ ਮੰਨਿਆ, ਪਰ ਜਿਵੇਂ ਮੁਸਲਿਮ ਭਾਈਚਾਰੇ ਵਿੱਚ ਆ ਤਾਂ ਉਹ ਭੈਣਾਂ ਭਰਾ ਜ਼ਿਆਦਾ ਮੰਨਦੇ ਆ ਕਿ ਅਸੀਂ ਹਾਂ ਬੁਰਕਾ ਪਹਿਨ ਕੇ ਰੱਖਣਾ। ਠੀਕ ਹੈ ਇਹ ਗੱਲ ਕਿ ਉਹ ਉਹਨਾਂ ਦੀਆਂ ਔਰਤਾਂ ਬੁਰਕੇ ਪਹਿਨ ਕੇ ਰੱਖਦੀਆਂ, ਪਰ ਫਿਰ ਵੀ ਜੇਕਰ ਉਸ ਔਰਤ ਨੇ ਅਜਿਹਾ ਕੀਤਾ ਵੀ ਸੀ, ਉਹਦੀ ਘਰ ਵਾਲੀ ਨੇ ਕੀਤਾ ਸੀ, ਉਹਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ ਸੀ, ਉਹਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ, ਉਹਨੂੰ ਕਹਿਣਾ ਚਾਹੀਦਾ ਸੀ। ਉਹਦੀ ਗਲਤੀ ਵਾਸਤੇ ਐਡੀ ਵੱਡੀ ਸਜ਼ਾ ਤਾਂ ਨਹੀਂ ਦੇਣੀ ਚਾਹੀਦੀ ਸੀ ਜੋ ਉਹਨੇ ਗਲਤੀ ਕੀਤੀ ਆ। ਉਹਦੇ ਘਰ ਵਾਲੇ ਦੇ ਮੁਤਾਬਕ ਜੋ ਉਹਨੇ ਗਲਤੀ ਕੀਤੀ ਆ, ਜੇ ਕੀਤੀ ਵੀ ਆ, ਤਾਂ ਫਿਰ ਉਹਨੂੰ ਐਡੀ ਵੱਡੀ ਸਜ਼ਾ ਤਾਂ ਨਹੀਂ ਦੇਣੀ ਚਾਹੀਦੀ ਸੀ ਕਿ ਉਹਨੂੰ ਮੌਤ ਦੇ ਘਾਟ ਹੀ ਉਤਾਰ ਦੇਣਾ ਚਾਹੀਦਾ ਸੀ, ਕਿਉਂਕਿ ਇੱਥੇ ਹਰ ਮਨੁੱਖ ਕੋਲੋਂ ਗਲਤੀ ਹੁੰਦੀ ਆ। ਕੀ ਉਹਦੇ ਘਰ ਵਾਲੇ ਨੇ ਕਦੇ ਕੋਈ ਗਲਤੀ ਨਹੀਂ ਕੀਤੀ ਹੋਊਗੀ ਕਿ ਉਹਨੇ ਆਪਣੇ ਘਰ ਵਾਲੀ ਨੂੰ ਮੌਤ ਦੇ ਘਾਟ ਉਤਾਰਤਾ? ਗਲਤੀਆਂ ਉਹਨੇ ਵੀ ਬਹੁਤ ਕੀਤੀਆਂ ਹੋਣਗੀਆਂ। ਪਤਾ ਨਹੀਂ ਬੰਦਾ ਖੁਦ ਕੀ ਕੀ ਗਲਤੀਆਂ ਕਰਦਾ, ਪਰ ਦੂਜੇ ਦੀ ਗਲਤੀ ਤੇ, ਦੂਜੇ ਦੇ ਗੁਨਾਹ ਤੇ ਉਹ ਐਂ ਭੜਕ ਜਾਂਦਾ ਜਿਵੇਂ ਉਹਨੇ ਕੋਈ ਗਲਤੀ ਕੀਤੀ ਹੀ ਨਹੀਂ ਹੁੰਦੀ।
ਕੁਛ ਕੀਤਾ ਹੀ ਨਹੀਂ ਹੁੰਦਾ ਤੇ ਸਿਰਫ ਗਲਤੀਆਂ ਤਾਂ ਦੂਜਾ ਇਨਸਾਨ ਹੀ ਕਰ ਰਿਹਾ। ਤਾਂ ਐਵੇਂ ਕਰਕੇ ਉਹਨੇ ਉਸ ਔਰਤ ਨੂੰ ਮੌਤ ਦੇ ਘਾਟ, ਉਹਨੂੰ ਗੁਨਾਹਗਾਰ ਮੰਨ ਕੇ ਉਹਦੀ ਛੋਟੀ ਜਿਹੀ ਗਲਤੀ ਬਦਲੇ ਉਹਨੇ ਨਾਲੇ ਆਪਣੀਆਂ ਦੋ ਧੀਆਂ ਨੂੰ ਮਾਰ ਦਿੱਤਾ ਤੇ ਨਾਲੇ ਉਹ ਔਰਤ ਨੂੰ ਮਾਰ ਦਿੱਤਾ। ਕਿਸੇ ਵੀ ਚੀਜ਼ ਤੋਂ ਕੀਮਤੀ ਮਨੁੱਖ ਦੀ ਜਾਨ ਹੁੰਦੀ ਹੈ, ਜਿਹਦੀ ਕੋਈ ਕੀਮਤ ਹੀ ਨਹੀਂ ਹੁੰਦੀ, ਤੇ ਉਹਨੇ ਦੋ ਕੀਮਤੀ ਜਾਨਾਂ ਨਿੱਕੀ ਜਿਹੀ ਗੱਲ ਬਦਲੇ ਗਵਾ ਦਿੱਤੀਆਂ, ਉਹਨਾਂ ਨੂੰ ਮੌਤ ਦੇ ਤਿੰਨ, ਸੌਰੀ, ਤਿੰਨ ਕੀਮਤੀ ਜਾਨਾਂ ਨਿੱਕੀ ਜਿਹੀ ਗੱਲ ਬਦਲੇ ਉਹਨੇ ਗਵਾ ਦਿੱਤੀਆਂ, ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ। ਭੋਰਾ ਵੀ ਰਹਿਮ ਤਰਸ ਨਹੀਂ ਆਇਆ ਉਹ ਛੋਟੀਆਂ ਛੋਟੀਆਂ ਬਾਲੜੀਆਂ ਤੇ ਵੀ ਤੇ ਉਹਨਾਂ ਬੱਚਿਆਂ ਤੇ ਵੀ, ਜਿਨ੍ਹਾਂ ਬੱਚਿਆਂ ਤੋਂ ਉਹਨੇ ਤਿੰਨ ਮਾਸੂਮਾਂ ਤੋਂ ਉਹਨਾਂ ਦੀ ਮਾਂ ਖੋਹ ਲਈ।